ਲੱਗ ਗਿਆ ਪੁਲ ਦੇ ਨਾਲ ਹੈ। ਬਹੁਤ ਤੇਜ਼ ਪਾਣੀ ਆਉਂਦਾ।
ਰਹਿਣ ਨਾ।
ਆਪਣੇ ਫਗਵਾੜੇ ਤੋਂ ਗਾਂਹ ਨੂੰ ਨਾ ਕੱਲ ਮੀਂਹ ਬਹੁਤ ਪੈ ਗਿਆ ਉਧਰ, ਉਹ ਵੀ ਪਾਣੀ ਸਾਰੇ ਇੱਧਰ ਹੀ ਪੈਣਾ।
ਹੁਣ ਆਪਣੇ ਕਿੰਨਾ ਪਿਆ।
ਆਹੋ,
ਇਹ ਹਰ ਵਾਰ- ਹਰੇਕ ਵਾਰੀ ਤਿਆਰੀ ਰੱਖਣੀ ਪਿਆ ਕਰਨੀ ਹੁਣ। ਉਹ ਫੇਰ ਪਾਤਾ ਚੋਦਾ ਪਾਣੀ।
ਕਮਾਦਾ ਦਾ ਪਾਣੀ
ਹੋਰ ਕਾ ਪਿੱਛੇ ਲੈ ਲਾ ਆਈ ਕਿ ਉਤਾ ਘਬਰਾ ਗਿਆ।
ਆਜੋ ਮਾੜਾ ਜਿਹਾ ਨੂੰ ਵੇਖ ਲਓ।